Arvind Kejriwal ਨੂੰ ed ਲਗਾਤਾਰ ਸੰਮਨ ਕਰਦੀ ਹੈ, ਪਰ ਉਹ ਪੇਸ਼ ਨਹੀਂ ਹੁੰਦੇ। ਢਿੱਲੋਂ ਸਾਹਿਬ, ਇਸ ਵਾਰ ਵੀ ed ਵੱਲੋਂ ਦਿੱਤਾ ਗਿਆ ਸੀ ਸੰਮਨ, ਪਰ ਉਹ ਪੇਸ਼ ਨਹੀਂ ਹੋਏ ਜੀ।
ਜਿਹੜੀ ਦਿੱਲੀ ਦੀ ਆਬਕਾਰੀ ਨੀਤੀ ਸੰਮਨ ਹੈ, ਇਹ ਸੱਤਵਾਂ ਸੰਮਨ ਹੈ। Arvind Kejriwal ਦਾ ਤਰਕ ਹੈ ਕਿ ਜਦੋਂ ਮੈਂ ਵਰਚੁਅਲ ਤੌਰ ਤੇ ਅਦਾਲਤ ਦੇ ਸਾਹਮਣੇ ਪੇਸ਼ ਹੋ ਗਿਆ, ਅਗਲੀ ਤਰੀਕ ਸੋਲਾਂ ਮਾਰਚ ਹੈ ਤੇ ਸੋਲਾਂ ਮਾਰਚ ਨੂੰ ਮੈਂ ਜਾ ਕੇ ਅਦਾਲਤ ਵਿੱਚ ਪੇਸ਼ ਹੋ ਜਾਵਾਂਗਾ।
Arvind Kejriwal ਨੂੰ ed ਲਗਾਤਾਰ ਸੰਮਨ ਕਰਦੀ ਹੈ, ਪਰ ਉਹ ਪੇਸ਼ ਨਹੀਂ ਹੁੰਦੇ। ਢਿੱਲੋਂ ਸਾਹਿਬ, ਇਸ ਵਾਰ ਵੀ ed ਵੱਲੋਂ ਦਿੱਤਾ ਗਿਆ ਸੀ ਸੰਮਨ, ਪਰ ਉਹ ਪੇਸ਼ ਨਹੀਂ ਹੋਏ ਜੀ।
ਦੇਖੋ, ਬਹੁਤ ਵਾਰ ਸੰਮਨ ਕੀਤੇ ਜਾ ਚੁੱਕੇ ਨੇ ਤੇ ਹੁਣ ਵੀ ਸੰਮਨ ਕੀਤੇ ਜਾ ਰਹੇ ਨੇ। Arvind Kejriwal ਦਿੱਲੀ ਦੇ ਮੁੱਖ ਮੰਤਰੀ ਨੇ, Aam Aadmi Party ਦੇ ਸੁਪਰੀਮੋ ਨੇ। ਉਹਨਾਂ ਨੂੰ ਜਿਹੜਾ ਤਿੰਨ ਸੌ ਸੈਂਤੀ ਕਰੋੜ ਦਾ ਟ੍ਰੇਲ ਹੋਇਆ ਹੈ, ਪੰਜਾਬ ਦੀ ਆਬਕਾਰੀ ਨੀਤੀ ਤਾਂ ਬਾਅਦ ਚ ਬਣੀ, ਪੈਟਰਨ ਉਹੀ ਹੈ ਜੋ ਦਿੱਲੀ 'ਚ ਬਣੀ ਸੀ, ਭਾਵੇਂ ਉਹ ਬਾਅਦ 'ਚ ਵਿਡਰਾ ਕਰ ਲਈ। ਉਹਦੇ ਵਿੱਚ ਜਿਹੜੀ ਦਿੱਲੀ ਦੀ ਆਬਕਾਰੀ ਨੀਤੀ ਸੰਮਨ ਹੈ, ਇਹ ਸੱਤਵਾਂ ਸੰਮਨ ਹੈ। Arvind Kejriwal ਦਾ ਤਰਕ ਹੈ ਕਿ ਜਦੋਂ ਮੈਂ ਵਰਚੁਅਲ ਤੌਰ ਤੇ ਅਦਾਲਤ ਦੇ ਸਾਹਮਣੇ ਪੇਸ਼ ਹੋ ਗਿਆ, ਅਗਲੀ ਤਰੀਕ ਸੋਲਾਂ ਮਾਰਚ ਹੈ ਤੇ ਸੋਲਾਂ ਮਾਰਚ ਨੂੰ ਮੈਂ ਜਾ ਕੇ ਅਦਾਲਤ ਵਿੱਚ ਪੇਸ਼ ਹੋ ਜਾਵਾਂਗਾ। Arvind Kejriwal ਨੂੰ ਤੁਸੀਂ ਕੱਚਾ ਖਿਡਾਰੀ ਸਮਝਦੇ ਹੋ? ਜੇ ed ਵਾਲਿਓ ਤੁਸੀਂ ਆਪਣੇ ਆਪ ਨੂੰ ਸ਼ਾਤਰ ਸਮਝਦੇ ਹੋ, ਉਹ ਵੀ ਹਜ਼ਾਰ ਪੱਤਰਾਂ ਦਾ ਤਾਰੂ ਆ, I R S ਅਫਸਰ ਹੈ ਤੇ ਬਹੁਤ ਸਾਰਿਆਂ ਨੂੰ ਉਂਗਲਾਂ ਤੇ ਨਚਾਉਣਾ ਉਹਨੂੰ ਆਉਂਦਾ ਹੈ। ਉਹਨੂੰ ਇਹ ਵੀ ਪਤਾ ਹੈ ਅਗਲੇ ਦਿਨਾਂ ਦੇ ਵਿੱਚ ਚੋਣ ਜਾਬਤਾ ਲੱਗ ਜਾਣਾ ਹੈ ਤੇ ਸੋਲਾਂ ਮਾਰਚ ਤੋਂ ਬਾਅਦ ਇਹਦੀ ਗੱਲ ਕੀ ਰਹਿ ਜਾਣੀ ਹੈ, ਕੱਖ ਵੀ ਨਹੀਂ। Arvind Kejriwal ਨੇ ਤਰਕ ਦਿੱਤਾ ਹੈ, ਮੈਂ ਪਿਛਲੀ ਤਰੀਕ ਦੇ ਵਿੱਚ ਇਸ ਗੱਲ ਦੇ ਵਿੱਚ ਪੇਸ਼ ਹੋ ਗਿਆ ਸੀ ਕਿ ਅਦਾਲਤ ਨੇ ਸੱਦਿਆ, ਅਦਾਲਤ ਨੇ ਅਗਲਾ ਸੋਲਾਂ ਮਾਰਚ, ਕਿਉਂਕਿ ਇਹ ਏਜੰਸੀਆਂ ਗਈਆਂ ਸੀ ਉੱਥੇ, ਲਓ ਜੀ ਕੇਜਰੀਵਾਲ ਸਾਹਿਬ ਪੇਸ਼ ਨਹੀਂ ਹੁੰਦੇ, ਪੰਜ ਸੰਮਨ ਇਹਨਾਂ ਨੂੰ ਦੇਤੇ ਹੈ, ਛੇਵਾਂ ਬਾਅਦ ਚ ਆਇਆ, ਸੱਤਵਾਂ ਬਾਅਦ ਚ ਆਇਆ ਤੇ ਅੱਜ ਉਹ ਨਹੀਂ ਜਾਂਦਾ, ਜਾਂ ਤਾਂ ਫਿਰ ਜਾ ਕੇ ਗ੍ਰਿਫਤਾਰ ਕਰ ਲਓ। ਉਹ ਗ੍ਰਿਫਤਾਰ ਕਰ ਨਹੀਂ ਸਕਦੇ ਕਿਉਂਕਿ ਹੁਣ ਮਾਮਲਾ ਅਦਾਲਤ ਦੇ ਵਿੱਚ ਸੁਣਵਾਈ ਅਧੀਨ ਹੈ
ਜੀ।
ਜੇ ਚੋਣ ਜਾਬਤਾ ਲੱਗ ਗਿਆ ਤਾਂ Arvind Kejriwal ਸਾਹਿਬ ਨੂੰ ਮੌਜਾਂ ਹੀ ਮੌਜਾਂ, ਮੌਜਾਂ ਹੀ ਮੌਜਾਂ। ਹੁਣ ਦੇਖਦੇ ਹਾਂ ਇਹ ਮਾਮਲਾ ਜਾ ਕੇ ਕਿੱਥੇ ਜੇ ਖੜਦਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।